ਦੇਖੋ ਜੀ ਅੱਜ ਕਾਫੀ ਲੰਮੇ ਸਮੇਂ ਤੋਂ ਡਿਮਾਂਡ ਸੀ ਸਾਡੇ ਅਫਸਰ ਸਹਿਬਾਨਾਂ ਦੀ ਔਰ ਜਦੋਂ ਵੀ ਇਹਨਾਂ ਨੇ ਮੈਨੂੰ ਮਿਲਣਾ ਤੇ ਮੈਨੂੰ ਇਹੋ ਗੱਲ ਕਰਨੀ ਵੀ ਸਾਡੇ ਕੋਲ ਸ਼ਹਿਰ ਜਾਣ ਵਾਸਤੇ ਵਹੀਕਲ ਜਿਹੜਾ ਜੇ ਕੋਈ ਸ਼ਹਿਰ ਦੇ ਵਿੱਚ ਕੋਈ ਦਿੱਕਤ ਆ ਜਾਂਦੀ ਹੈ ਇੰਟਰਨਲ ਤੇ ਸਾਨੂੰ ਬੜੀ ਪ੍ਰੋਬਲਮ ਆਉਂਦੀ ਹੈ ਵੱਡੀਆਂ ਗੱਡੀਆਂ ਨੇ ਤੇ ਸਾਨੂੰ ਜਿਹੜੀ ਸ਼ਹਿਰ ਦੇ ਇੰਟਰਨਲ ਗੱਡੀ ਜਿਹੜੀ ਜ਼ਰੂਰੀ ਚਾਹੀਦੀ ਹੈ ਔਰ ਇਹ ਕਾਫੀ ਲੰਮੇ ਸਮੇਂ ਤੋਂ ਡਿਮਾਂਡ ਸੀ ਤੇ ਮਾਨਜੋਗ ਸੀਐਮ ਸਾਹਿਬ ਮੁੱਖ ਮੰਤਰੀ ਪੰਜਾਬ ਕੋਲ ਪੰਜੀ ਨੂੰ ਮੈਂ ਬੇਨਤੀ ਕੀਤੀ ਉਹਨਾਂ ਨੂੰ ਪੁਰਾਜ ਜਿਉਣਾ ਨੇ ਸਦੀਆਂ ਬੇਨਤੀਆਂ ਨੂੰ ਕਬੂਲ ਕਰਦੇ ਹੋਏ ਛੋਟੀ ਜਿਹੜੀ ਗੱਡੀ ਜਿਹੜੀ ਆ ਸਾਨੂੰ ਪ੍ਰੋਵਾਈਡ ਕੀਤੀ ਹੈ ਜਿਹਦੇ ਵਿੱਚ ਸ਼ਹਿਰ ਦੇ ਇੰਟਰਨਲ ਜੇ ਕੋਈ ਤਬ ਨਾ ਕਰੇ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਤੇ ਕਾਫੀ ਦਾ ਸਾਨੂੰ ਸਾਥ ਮਿਲੂਗਾ ਉਹਦੇ ਨਾਲ ਨਾਲ ਜਿਹੜੀ ਆਧੁਨਿਕ ਮੈਂ ਕਹਿ ਸਕਦਾ ਲੇਟੈਸਟ ਜਿਹੜੀ ਟੈਕਨੋਲੋਜੀ ਜਿ ਤਰ੍ਹਾਂ ਤੁਸੀਂ ਦੇਖਿਆ ਹੋਗਾ ਲਾਈਟਾਂ ਜਿਹੜੀਆਂ ਨੇ ਜਿ ਤਰ੍ਹਾਂ ਰਾਤ ਨੂੰ ਜਿੱਥੇ ਅੱਗ ਲੱਗਦੀ ਆ ਨੇਚਰਲੀ ਬੱਤੀ-ਬੁੱਤੀ ਬੰਦ ਕਰਨੀ ਪੈਂਦੀ ਹੈ ਸਾਨੂੰ ਲਾਈਟ ਦਾ ਪ੍ਰਬੰਧ ਕੀਤਾ ਹੋਇਆ ਵਿਦ ਜਨਰੇਟਰ ਦਾ ਪਲੱਸ ਸੂਟ ਜਿਹੜੇ ਨੇ ਨਵੇਂ ਜਿਹੜੇ ਆਪਾਂ ਕਹਿ ਸਕਦੇ ਆ ਵੀ ਇਹਨਾਂ ਨੂੰ ਫਾਇਰ ਬ੍ਰੀਗਡ ਨੂੰ ਦਿੱਤੇ ਆ ਜਿਹਦੇ ਨਾਲ 3 ਮਿੰਟ ਦੇ ਵਿੱਚ ਅ ਅੰਗ ਦੇ ਵਿੱਚ ਰਹਿ ਕੇ ਵੀ ਇਹ ਲੋਕਾਂ ਦਾ ਬਚਾਅ ਕਰ ਸਕਦੇ ਆ ਕਈ ਕਟਰ ਜਿਹੜੇ ਨੇ ਨਾਲ ਦਿੱਤੇ ਨੇ ਔਰ ਕਈ ਵਾਰੀ ਜਦੋਂ ਅੱਗ ਲੱਗਦੀ ਆ ਗੈਸ ਜਿਹੜੀ ਆ ਉਹ ਲੀਕ ਕਰ ਜਾਂਦੀ ਔਰ ਗੈਸ ਦਾ ਪਤਾ ਨਹੀਂ ਲੱਗਦਾ ਵੀ ਇਹ ਗੈਸ ਕਿਹੜੀ ਆ ਕਿਉਂਕਿ ਕਈ ਵਾਰੀ ਇਹ ਦੇਖਣਾ ਪੈਂਦਾ ਵੀ ਕੋਈ ਜ਼ਹਿਰੀਲੀ ਗੈਸ ਤੇ ਨਹੀਂ ਉਹ ਵੀ ਅੱਜ ਆਧੁਨਿਕ ਜਿਹੜਾ ਟੈਕਨੋਲੋਜੀ ਜਿਹੜੀ ਨਿਊ ਆਈ ਆ ਨਵੀਂ ਆਈ ਆ ਉਹ ਵੀ ਇਹਨਾਂ ਨੂੰ ਜਿਹੜਾ ਮੈਂ ਕਹਿ ਸਕਦਾ ਵੀ ਯੰਤਰ ਜਿਹੜਾ ਉਸ ਪ੍ਰੋਵਾਈਡ ਤੇੜਾ ਕੀਤਾ ਗਿਆ ਸੋ ਇਦੇ ਨਾਲ ਮੈਂ ਕਹਿ ਸਕਦਾ ਵੀ ਸਾਡਾ ਜਿਹੜਾ ਫਾਇਰ ਬ੍ਰਿਗੇਡ ਆ ਅੱਗੇ ਨਾਲੋਂ ਹੋਰ ਤਰੱਕੀ ਚ ਹੋਰ ਕਾਮਯਾਬੀ ਚ ਗਿਆ ਛ ਸਰ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਅਜੇ ਵੀ ਕਿਸਾਨ ਜਿਵੇਂ ਨੇ ਦੇਰ ਰਾਤ ਖੇਤਾਂ ਦੇ ਅੱਗ ਲਗਾਣ ਤੋਂ ਪੁੱਛੇ ਨਹੀਂ ਜਾਂਦੇ ਦੇਖੋ ਮੈਂ ਇੱਕ ਗੱਲ ਕਹੂੰਗਾ ਜੀ ਅ ਸਗੋਂ ਅੱਜ ਤੇ ਪਾਣੀਆਂ ਦੇ ਮੁੱਦੇ ਦੀ ਗੱਲ ਚੱਲ ਰਹੀ ਹੈ ਸੈਂਟਰ ਜਿਹੜੀ ਹੈ ੱਟਕੇ ਨਾਲ ਪਾਣੀ ਲੈਣਾ ਜਾ ਰਿਹਾ ਅੱਜ ਤੇ ਉਹ ਕਹਿੰਦੇ ਨਾ ਪਾਣੀਆਂ ਦੇ ਰਾਖੇ ਪਾਣੀ ਕਿੰਨਾ ਕਰਕੇ ਬਚਾਇਆ ਜਾ ਰਿਹਾ ਕਿੰਨਾ ਕਰਕੇ ਆਪਾਂ ਇਹਨਾਂ ਐਫਰਟ ਕਰਦੇ ਆ ਕਿਉਂਕਿ ਸਾਡੇ ਕਿਸਾਨਾਂ ਨੂੰ ਜ਼ਰੂਰਤ ਹੈ ਸਾਡੇ ਜ਼ਿਮੀਦਾਰਾਂ ਨੂੰ ਲੋੜ ਹੈ ਕਿਉਂਕਿ ਵਾਈ ਵਾਸਤੇ ਫਸਲ ਵਾਸਤੇ ਹਰ ਪਾਣੀ ਦੀ ਜ਼ਰੂਰਤ ਜਿਹੜੀ ਸਾਡੇ ਵਾਸਤੇ ਬਹੁਤ ਇੱਕ ਖਾਸ ਹੈ ਪਰ ਦੁੱਖ ਦੀ ਗੱਲ ਇਹ ਹੈ ਕਿ ਇਸ ਮੌਕੇ ਦੇ ਵਿੱਚ ਸਾਡੇ ਭਰਾਵਾਂ ਨੇ ਹਾ ਦਾ ਵੀ ਨਾਰਾ ਨਹੀਂ ਮਾਰਿਆ ਸੋ ਕਹਿਣ ਦਾ ਭਾਵ ਆ ਆਪਾਂ ਮੈਂ ਤਾਂ ਅੱਗੇ ਵੀ ਇਹੋ ਬੇਨਤੀ ਕਰਦਾ ਹੁਣ ਨਾ ਪ੍ਰਸ਼ਾਸਨ ਦਾ ਸਰਕਾਰ ਦਾ ਸਾਥ ਦਿਓ ਜੇ ਆਪਾਂ ਤਰੱਕੀ ਚ ਲੈ ਕੇ ਜਾਣਾ ਚਾਹੁੰਦੇ ਹਾਂ ਤੇ ਜੇ ਆਪਾਂ ਨਹੀਂ ਤਰੱਕੀ ਚ ਲੈ ਕੇ ਜਾਣਾ ਚਾਹੁੰਦੇ ਫਿਰ ਆਪਾਂ ਉਹ ਚੱਲੀਏ ਤੇ ਫਿਰ ਉਹਦਾ ਫਾਇਦਾ ਕਰਤੇ ਨੁਕਸਾਨ ਤੇ ਜ਼ਿਆਦਾ ਹੁੰਦਾ। ਸੋ ਸ਼ੁਭਨਾਮ ਕੀ ਯਕੀ ਕਹਣਾ ਚਾਹੁੰਦਾ। 1 ਮਿੰਟ ਸਰ 1 ਮਿੰਟ। ਹਾਂਜੀ ਸਰ ਮੈਂ ਨੀਰਜ ਸ਼ਰਮਾ ਫਾਇਰ ਅਫਸਰ ਨਗਰ ਨਿਗਮ ਬਟਾਲਾ। ਹਾਂਜੀ ਮੈਂ ਨੀਰਜ ਸ਼ਰਮਾ ਫਾਇਰ ਅਫਸਰ ਨਗਰ ਨਿਗਮ ਬਟਾਲਾ ਤੋਂ। ਅੱਜ ਸਾਨੂੰ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਬਟਾਲਾ ਫਾਇਰ ਬ੍ਰਿਗੇਡ ਨੂੰ ਅਪਗ੍ਰੇਡ ਕਰਨ ਵਾਸਤੇ ਇੱਕ QRV ਵਹੀਕਲ ਤੇ ਕੁਝ ਸਾਡੇ ਫਾਇਰ ਫਾਈਟਿੰਗ ਦੇ ਜਿਹੜੇ ਈਕੁਪਮੈਂਟ ਉਹ ਦਿੱਤੇ ਗਏ ਨੇ। ਜੋ ਐਮਐਲਏ ਸਾਹਿਬ ਵੱਲੋਂ ਅ ਅੱਜ ਸਾਨੂੰ ਹੈਂਡਓਵਰ ਕੀਤੇ ਜਾਣੇ ਆ ਅੱਜ ਉਸੇ ਉਪਲਖੇ ਵਿੱਚ ਰਹੀ ਇਥੇ ਜਿਹੜਾ ਪ੍ਰੋਗਰਾਮ ਅੱਜ ਜਾਣਕਾਰੀ ਥੋੜੀ ਇਹਨਾਂ ਬਾਰੇ ਜਾਣਕਾਰੀ ਸਰ ਸਾਨੂੰ ਇੱਕ ਤੇ ਫਾਇਰ ਸੂਟ ਦਿੱਤੇ ਗਿਆ ਇਹਨਾਂ ਦੀ ਜਿਹੜੀ ਫਾਇਰ ਰੈਜ਼ੀਡੈਂਸ ਆ ਉਹ 3 ਮਿੰਟ ਦੀ ਹੈ ਹੀ 3 ਮਿੰਟ ਗੁਜ਼ਰ ਸਕਣੇ ਅਗ ਦੇ ਵਿੱਚ ਪਾ ਕੇ ਨੂੰ ਕਿਸੇ ਨੂੰ ਅ ਪਾ ਰੈਸਕਿਊ ਕਰਨਾ ਜਾਂ ਕਿਸੇ ਅੰਦਰ ਕੋਈ ਫਸਿਆ ਹੋਦਾ ਉਹਨੂੰ ਕੱਢਣ ਵਾਸਤੇ ਅਗ ਦੇ ਵਿੱਚ ਉਹ ਸਾਡਾ ਕਰਮਚਾਰੀ ਨੂੰ ਪਾ ਕੇ ਉਹਨੂੰ ਸੇਫਲੀ ਕੱਢ ਕੇ ਬਾਹਰ ਲਿਆ ਸਕਦਾ ਸੈਕਿੰਡ ਸਾਨੂੰ ਦਿੱਤੇ ਗਿਆ ਕੰਬੀ ਟੂਲ ਜਿਹੜੇ ਇਲੈਕਟ੍ਰਿਕ ਆਪਰੇਟਾ ਕਿਸੇ ਵੀ ਬਿਲਡਿੰਗ ਕਲਾਪਸ ਹੋ ਜਾਂਦੀ ਹੈ ਜਾਂ ਕੋਈ ਵਹੀਕਲ ਆਪਸ ਵਿੱਚ ਟਕਰਾ ਜਾਂਦੇ ਆ ਉਹਨਾਂ ਵਿੱਚ ਕੋਈ ਬੰਦਾ ਫਸ ਜਾਂਦਾ ਉਹਨਾਂ ਨੂੰ ਕੱਢਣ ਵਾਸਤੇ ਕਿਸੇ ਵਹੀਕਲ ਨੂੰ ਕੱਟਣ ਵਾਸਤੇ ਜਾਂ ਕਿਸੇ ਗੇਟ ਨੂੰ ਸ਼ਟਰ ਨੂੰ ਕੱਟਣ ਵਾਸਤੇ ਸਾਨੂੰ ਇਹ ਕੰਪੀ ਟੂਲ ਜਿਹੜੇ ਆ ਇਲੈਕਟ੍ਰਿਕ ਆਪਰੇਟ ਦਿੱਤੇ ਗਏ ਨੇ ਇਹ ਵੀ ਕਾਫੀ ਫਾਇਰ ਫਾਈਟਿੰਗ ਵਾਸਤੇ ਯੂਜੇਬਲ ਜਿਹੜੇ ਆ ਗੈਜਟ ਨੇ ਉਸ ਤੋਂ ਬਾਅਦ ਸਾਨੂੰ ਇੱਕ ਸਾਡੀ ਡਿਮਾਂਡ ਸੀਗੀ ਕਾਫੀ ਚਿਰ ਤੋਂ ਵੀ ਫਾਇਰ ਜਦੋਂ ਫਾਈਟਿੰਗ ਕਰਨ ਜਾਂਦੇ ਆ ਉਥੇ ਗੈਸ ਕਈ ਵਾਰੀ ਇਨਸੀਡੈਂਟ ਹੋਇਆ ਸਾਡੇ ਸ਼ਹਿਰ ਚ ਵੀ ਅਮੋਨੀਆ ਗੈਸ ਲੀਕ ਹੋਈ ਆ ਜਾਂ ਦੂਸਰੇ ਇਨਸੀਡੈਂਟ ਹੋਏ ਆ ਉਹਦੇ ਚ ਸਾਨੂੰ ਕਿਸੇ ਵੇਲੇ ਸਾਨੂੰ ਜਾਂਦੇ ਪਤਾ ਨਹੀਂ ਲੱਗਦਾ ਵੀ ਉਥੇ ਕਿਹੜੀ ਗੈਸ ਆ ਮੌਕੇ ਤੇ ਉਹ ਸਾਨੂੰ ਇੱਕ ਗੈਸ ਡਿਟੈਕਟਰ ਵੀ ਦਿੱਤਾ ਗਿਆ ਜਿਹਦੇ ਵਿੱਚ ਉਸ ਏਰੀਏ ਵਿੱਚ ਕਿਹੜੀ ਗੈਸ ਦੀ ਮਾਤਰਾ ਜ਼ਿਆਦਾ ਵਾ ਟਾਕਸਿਕਸ ਆ ਉਹ ਕਿਸ ਤਰ੍ਹਾਂ ਦੀ ਹੈ ਗੈਸ ਉਹਦੇ ਬਾਰੇ ਵੀ ਜਾਣਕਾਰੀ ਮਿਲਦੀ ਆ ਉਸ ਤੋਂ ਬਾਅਦ ਇੱਕ ਸਾਨੂੰ ਦਿੱਤਾ ਗਿਆ ਵਾ ਲਾਈਟਿੰਗ ਟਾਵਰ ਦਿੱਤਾ ਗਿਆ ਉਹ ਜਿਹੜਾ ਲਾਈਟਿੰਗ ਟਾਵਰ ਆ ਜਿਸਾਂ ਕੋਈ ਅਰਥ ਕੋਈ ਕ ਆ ਜਾਂਦਾ ਜਾਂ ਕੋਈ ਬਿਲਡਿੰਗ ਕਲੈਪਸ ਕਰ ਜਾਂਦੀ ਹੈ ਜਿੱਥੇ ਬਿਜਲੀ ਦਾ ਛੇਤੀ ਪੋਸੀਬਲ ਆਉਣ ਹੋਣਾ ਮੁਸ਼ਕਲ ਹੁੰਦਾ ਉੱਥੇ ਅਹੀ ਹੈ ਪੋਟੇਬਲ ਸਾਡੇ ਕੋਲ ਜਨਰੇਟਰ ਆ ਔਰ ਗੈਸ ਟਾਵਰ ਆ ਇਹ 11 12 ਫੋਟ ਉੱਪਰ ਜਿਹੜਾ ਖੁੱਲ ਜਾਂਦਾ 360 ਡਿਗਰੀ ਉੱਪਰ ਇਹ ਜਿਹੜੀ ਲਾਈਟ ਜਿਹੜੀ ਆ ਦੰਦਾ ਆਪਣੀ ਇਹ ਨੂੰ 360 ਡਿਗਰੀ ਚ ਵੀ ਯੂਜ਼ ਕਰ ਸਕਦੇ ਆ 180 ਡਿਗਰੀ ਚ ਵੀ ਯੂਜ਼ ਕਰ ਸਕਦੇ ਆ ਇਹਦੀ ਹੁਣੇ ਡੈਮੋ ਵੀ ਆਂਦੇ ਆ ਸਾਹ ਤੇ ਫਿਰ ਤੁਹਾਨੂੰ ਦੇਖ ਕਰਦੇ ਹਾਂ ਪਹਿਲਾਂ ਸਮਾਨ ਇਹ ਚੋਂ ਕਿਹੜਾ ਨਹੀਂ ਸੀ ਹੈਗਾ ਤੁਹਾਡੇ ਕੋਲ ਸਰ ਇਹਨਾਂ ਚੋਂ ਲਗਭਗ ਸਮਾਨ ਸਾਡੇ ਕੋਲ ਕੋਈ ਵੀ ਨਹੀਂ ਸੀਗਾ ਕੋਈ ਇੱਕ ਰਿਸਪੌਂਸ ਜਿਹੜੀ ਵਹੀਕਲ ਸਾਡੇ ਕੋਲ ਯੂਨਿਟ ਆਇਆ ਇਹ ਸਾਡੇ ਅੰਦਰਲੇ ਬਜ਼ਾਰਾਂ ਵਾਸਤੇ ਕਾਫੀ کارਗਰ ਆ ਤੁਸੀਂ ਜਾਣਦੇ ਹੋ ਵੀ ਸਾਡਾ ਜਿਹੜਾ ਚੱਕਰੀ ਬਾਜ਼ਾਰ ਮੇਨ ਸਾਡੀ ਰੀਡ ਦੀ ਹੱਡੀ ਹੈ ਸ਼ਹਿਰ ਦੀ ਸਾਰਾ ਸਾਡਾ ਕਾਰੋਬਾਰ ਉਸ ਤੇ ਉੱਤੇ ਟਿਕਿਆ ਪਿੱਛੇ ਜੀ ਉੱਥੇ ਇਨਸੀਡੈਂਟ ਵੀ ਆਗ ਵੀ ਲੱਗਦੀ ਆ ਲੇਕਿਨ ਉੱਥੇ ਵੱਡਾ ਟੈਂਡਰ ਕੋਈ ਜਾ ਨਹੀਂ ਪੰਦਾ ਇਹ ਜਿਹੜਾ ਸਾਡੇ ਕੋਲ ਇੱਕ ਰਿਸਪੌਂਸ ਵਹੀਕਲ ਆ ਇਹ ਉੱਥੇ ਕਾਫੀ کارਗਰ ਆ ਇਹਦੇ ਚ ਜਿਹੜਾ ਮਿਸਟ ਪੰਪ ਲੱਗਾ ਉਹ ਵੀ ਕਾਫੀ کارਗਰ ਹੈ ਫੋਮ ਵੀ ਇੱਥੇ ਓਪਰੇਟ ਹੁੰਦੀ ਆ ਤੇ ਇੱਕ ਮਿੰਟ ਜਰਾ ਮਹਸਾਬ ਜੀ ਸਰ ਕਿੰਨੀ ਦੀ ਹੋਏਗੀ ਸਾਰੀ ਟੋਟਲੀ ਸਮਾਨ ਦੀ ਸਰ ਇਹ ਜਿਹੜਾ ਸਮਾਨ ਹੈ ਲਗਭਗ 50 ਲੱਖ ਤੋਂ ਉੱਪਰ ਹੀ ਹੈ ਲਗਭਗ ਤੇ ਕੋਈ ਲਿਖ ਕੇ ਭੇਜਿਆ ਗਿਆ ਸੀ ਵਿਭਾਗ ਵੱਲੋਂ ਕਿ ਸਮਾਨ ਚਾਹੀਦਾ ਸੋ ਡਿਮਾਂਡ ਸਾਡੀ ਸਮੇਂ-ਸਮੇਂ ਸਿਰ ਜਾਂਦੀ ਰਹਿੰਦੀ ਹੈ ਜਿਸ ਸਮੇਂ ਵੀ ਸਾਨੂੰ ਜੀਜ਼ ਦੀ ਜ਼ਰੂਰਤ ਹੁੰਦੀ ਹੈ ਅਸੀਂ ਆਪਣੀ ਹੈੱਡ ਆਫਿਸ ਨੂੰ ਜ਼ਰੂਰ ਇਹਦੇ ਬਾਰੇ ਜਾਣੂ ਕਰਾਉਂਦੇ ਹਾਂ ਇਸ ਤੋਂ ਇਲਾਵਾ ਆਪਾਂ ਜਿਹੜੀ ਆ ਦੋ ਵੱਡੇ ਫਾਇਰ ਟੈਂਡਰਾਂ ਦੀ ਵੀ ਡਿਮਾਂਡ ਕੀਤੀ ਗਈ ਹੈ ਸਾਡੇ ਵੱਲੋਂ ਕਿਉਂਕਿ ਸਾਡੇ ਕੋਲ ਏਰੀਆ ਕਾਫੀ ਜ਼ਿਆਦਾ ਵੱਡਾ ਵਾ ਸ਼੍ਰੀ ਅਰਗੁਬਿੰਦਰ ਘਮਾਨ ਕਾਦੀਆਂ ਹਰਚੋਵਾਲ ਫਤਿਹਗੜ ਚੂੜੀਆਂ ਡੇਰਾਬਾਬਨਾਨਕ ਔਰ ਬਟਾਲਾ ਸ਼ਹਿਰ ਇੰਡਸਟਰੀ ਹਬ ਹੋਣ ਕਰਕੇ ਗੁਰਨਾਨਕ ਦੇਵ ਜੀ ਦਾ ਵਿਆਹ ਪਰ ਵੀ ਹਰ ਸਾਲ ਅਹੀ ਟੁੰਗਤਾਂ ਮਨਾਉਂਦੇ ਆ ਲੱਖਾਂ ਸ਼ਰਧਾਲੂ ਆਉਂਦੇ ਆ ਉਹਨਾਂ ਦੀ ਸੇਫਟੀ ਵਾਸਤੇ ਅਹੀ 2 ਫਾਇਰ ਟੈਂਕਰ ਹੋਰ ਮਲਟੀਪਰਪਸ ਦੀ ਡਿਮਾਂਡ ਜਿਹੜੀ ਆ ਆਪਣੇ ਹੈੱਡ ਆਪਸ਼ਨ ਕੀਤੀ ਦੀ ਆ ਮੈਨੂੰ ਮੇ ਵੀ ਆ ਕਿ ਇੱਕ ਤੇ ਸਾਨੂੰ ਜ਼ਰੂਰ ਮਿਲੇਗਾ ਲੇਕਿਨ ਜੇ ਥੋੜਾ ਜਿਹਾ ਐਫਰਟ ਹੋਰ ਜ਼ਿਆਦਾ ਕਰਾਂਗੇ ਤਾਂ ਸਾਨੂੰ ਸ਼ਾਇਦ ਦੂਸਰਾ ਕਰ ਕਰਮਚਾਰੀਆਂ ਦੀ ਗਿਣਤੀ ਕਿੰਨੀ ਆ ਸਰ ਹਾਂਜੀ ਇਸ ਵੇਲੇ ਤੇ ਸਾਡੇ ਕੋਲ ਟੋਟਲ ਜਿਹੜੇ ਆ 31 ਕਰਮਚਾਰੀ ਆ ਟੋਟਲ ਤੇ ਜਿਹਦੇ ਚ ਅਸੀਂ 8-9 ਕਰਮਚਾਰੀ ਡੇਰਾ ਬਾਬਾ ਨਾਨਕ ਡਿਪਿਊਟ ਕੀਤੇ ਤੇ ਇੱਕ ਫਾਇਰ ਟੈਂਡਰ ਵੀ ਉੱਥੇ ਡਿਪਿਊਟ ਕੀਤਾ ਤਾਂ ਕਿਉਂਕਿ ਡੇਲੀ 5-6 ਕਾਲਾ ਡੇਰਾ ਬਾਬਾ ਨਾਨਕ ਤੋਂ ਆ ਰਹੀਆਂ ਸੀ ਤੇ ਸਾਨੂੰ ਜਾਣਾਂ ਵਿੱਚ ਸਮਾਂ ਜ਼ਿਆਦਾ ਵੇਸਟ ਕਰ ਹੁੰਦਾ ਸੀਗਾ ਇਸ ਕਰਕੇ ਇੱਕ ਪੱਕਾ ਫਾਇਰ ਟੈਂਡਰ ਉੱਥੇ ਐਸਡੀਐਮ ਦਫ਼ਤਰ ਚ ਲਗਾਇਆ ਗਿਆ ਜਿਹੜਾ ਉੱਥੋਂ ਹੀ ਆਪਰੇਸ਼ਨ ਨੂੰ ਅੰਜਾਮ ਦਿੰਦਾ ਕਿੰਨਾ ਕੋ ਫਾਇਦਾ ਮਿਲੇਗਾ ਇਸ ਸਮਾਨ ਨਾਲ ਸਰ ਇਸ ਸਮਾਨ ਨਾਲ ਸਾਡੀ ਜਿਹੜੀ ਹੈ ਫਾਇਰ ਫਾਈਟਿੰਗ ਦਾ ਜਿਹੜਾ ਸਾਡਾ ਢੰਗ ਆ ਹੋਰ ਜ਼ਿਆਦਾ ਨਿਖਰੇਗਾ ਆਪਾਂ ਪਬਲਿਕ ਦੀ ਸੇਫਟੀ ਵਾਸਤੇ ਵੱਧ ਚੜ੍ਹ ਕੇ ਕੰਮ ਕਰ ਸਕਾਂਗੇ ਤੇ ਕਿਸੇ ਵੀ ਇਨਸੀਡੈਂਟ